ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਤੁਸੀਂ ਦੇਖ ਸਕਦੇ ਹੋ ਅਸੀਂ ਇੰਗਲੈਂਡ ਆ। ਇੰਗਲੈਂਡ ਅਸੀਂ ਹੈਗੇ ਆਂਗੇ ਸਮੁੰਦਰ ਦੇ ਕੰਢੇ। ਅਸੀਂ ਅੱਜ ਸਮੁੰਦਰ ਗਏ ਆਂਗੇ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈਗਾ, ਲੋਕ ਇੰਜੋਏ ਕਰਦੇ ਆ। ਵੇਖੋ, ਇੱਥੇ ਤਾਪਮਾਨ ਇੰਗਲੈਂਡ ਦਾ, ਲੰਡਨ ਦਾ ਚੁਤਾਲੀ ਡਿਗਰੀ ਆ, ਸੌਰੀ, ਚੌਂਤੀ ਡਿਗਰੀ ਹੈਗੀ, ਠੀਕ ਹੈ ਨਾ? ਉਸ ਕਰਕੇ ਆਪਣੀ ਛੱਡ ਦੇ, ਛੱਡ ਛੱਡ ਦੇ। ਉਹਦੇ ਕਰਕੇ ਲੋਕ ਅੱਜ ਇੱਥੇ ਆਏ ਹੋਏ ਨੇ ਆਪਣਾ ਸਮੁੰਦਰ ਦੇ ਕੰਢੇ। ਅੰਗਰੇਜ਼ ਨੇ ਹੁਣ ਇਹਨਾਂ ਨੂੰ ਗਰਮੀ ਬਹੁਤ ਹੀ ਜ਼ਿਆਦਾ ਪਸੰਦ ਹੈਗੀ, ਧੁੱਪ ਹੋ ਗਈ ਨਾ। ਆਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਧਰ ਪਰਿਵਾਰ ਦੇ ਪਰਿਵਾਰ ਨਾ, ਮੈਂ ਕਹਾਂ ਮੇਰੇ ਵੱਲ ਘੁਮਾਈ, ਇਹ ਪਰਿਵਾਰ ਦੇ ਪਰਿਵਾਰ ਨਾ ਇੱਥੇ ਆ ਕੇ ਇੰਜੋਏ ਕਰਦੇ ਹੈਗੇ, ਇਹ ਗਰਮੀ ਦਾ ਆਨੰਦ ਮਾਣਦੇ ਆ, ਇਹ ਗਰਮੀ ਨੂੰ ਬਹੁਤ ਚੰਗਾ ਸਮਝਦੇ ਆ, ਠੀਕ ਹੈ ਨਾ? ਤੁਸੀਂ ਵੇਖ ਸਕਦੇ ਹੋ ਬਹੁਤ ਦੂਰ ਦੂਰ ਤੱਕ ਸਮੁੰਦਰ ਵੀ, ਪਾਣੀ ਦੀਆਂ ਛੱਲਾਂ ਪੂਰੀਆਂ ਉੱਪਰ ਤੱਕ ਨੇ। ਇਹ ਦੇਖ ਸਕਦੇ ਹੋ, ਇਹ ਜਿਹੜਾ ਪਾਣੀ ਆ ਨਾ, ਧਰਤੀ ਦੇ ਲੈਵਲ ਤੋਂ ਪੰਜਾਹ ਫੁੱਟ ਦੇ ਕਰੀਬ ਉੱਚਾ ਗਾ। ਦੇਖੋ ਕੁਦਰਤ ਦਾ ਇੱਕ ਕਰਿਸ਼ਮਾ, ਜਿੱਧਰੋਂ ਉੱਚਾ ਗਾ ਨਾ ਉੱਧਰੋਂ ਪਾਣੀ ਦੀ ਛੱਲ ਇੱਧਰ ਆਉਂਦੀ ਆ, ਪਰ ਇੱਧਰੋਂ ਨੀਵਾਂ, ਪਰ ਇੱਧਰ ਪਾਣੀ ਨਹੀਂ ਆ ਰਿਹਾ ਹੈਗਾ, ਹੈ ਨਾ? ਉਹ ਸਾਹਮਣੇ ਦੇਖ ਸਕਦੇ ਹੋ, ਦਿਖਦਾ ਹੋਊਗਾ ਤੁਹਾਨੂੰ ਜਹਾਜ਼ ਪਾਣੀ ਦੇ ਉਹਦੇ ਹੈਗਾ, ਜਹਾਜ਼ ਫਿਰਦਾ ਹੈਗਾ ਬਹੁਤ ਦੂਰ। ਦੇਖੋ ਗੋਰੇ ਬੈਠੇ ਆ, ਇਹ ਮੈਡਮਾਂ, ਬਹੁਤ ਦੂਰ ਤੱਕ ਪਾਣੀ ਆ। ਛੋਟੇ ਛੋਟੇ ਬੱਚੇ ਇਹ ਦੇਖੋ ਇੰਜੋਏ ਕਰਦੇ ਹੈਗੇ, ਠੀਕ ਹੈ ਨਾ? ਇਹ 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 ਦੇਖੋ ਛੋਟਾ ਬੱਚਾ, ਇਹ ਪੂਰੇ ਇੰਜੋਏ ਕਰਨ ਆਏ ਵੇ ਨੇ ਇੱਥੇ, ਜ਼ਿੰਦਗੀ ਦਾ ਆਨੰਦ ਮਾਣਦੇ ਆ ਇਹ, ਠੀਕ ਹੈ ਨਾ? ਉਹ ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚ ਨਹਾ ਰਹੇ ਨੇ। ਵੇਖ ਸਕਦੇ ਹੋ ਬਹੁਤ ਦੂਰ ਦੂਰ ਤੱਕ। ਉਹ ਇੱਕ ਵਾਰ ਅੱਗੋਂ ਵਗ ਜਾਂਦੇ ਨੇ, ਫਿਰ ਉੱਧਰੋਂ ਬੈਠ ਕੇ ਆਉਂਦੇ ਨੇ ਨਾ, ਅਤੇ ਪਾਣੀ ਦੀਆਂ ਛੱਲਾਂ ਉਹਨਾਂ ਨੂੰ ਬਾਹਰ ਲੈ ਕੇ ਆਉਂਦੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਨਾ, ਆਵਾਜ਼ ਦੇਖੋ ਪਾਣੀ ਦੀ ਕਿੰਨੀ ਹੈਗੀ। ਮੈਂ ਦੋ ਮਿੰਟ ਲਈ ਆਪਣੀ ਸਾਊਂਡ ਬੰਦ ਕਰ ਦਾਂਗਾ, ਤੁਸੀਂ ਪਾਣੀ ਦੀ ਆਵਾਜ਼ ਸੁਣਿਓ।
ਜ਼ਿੰਦਗੀ ਦੇ ਇਹ ਲੋਕ ਆਨੰਦ ਲੈਂਦੇ ਨੇ, ਨਜ਼ਾਰੇ ਜ਼ਿੰਦਗੀ ਦੇ ਲੈਂਦੇ ਨੇ। ਇਹਨਾਂ ਨੂੰ ਕੋਈ ਠੱਗੀ ਠੋਰੀ, ਕੋਈ ਰਿਸ਼ਵਤਖੋਰੀ ਜਾਂ ਕੋਈ ਹੈ ਨਾ ਪੈਸੇ ਦਾ ਲਾਲਚ ਨਹੀਂ ਹੈਗਾ। ਜਿੰਨੇ ਇਹਨਾਂ ਨੇ ਕਮਾ ਲਏ, ਓਨੇ ਇਹਨਾਂ ਨੇ ਆਏ ਵੀਕ ਆਪਣੇ 'ਤੇ ਖਰਚ ਕਰ ਲੈਣੇ ਨੇ। ਆਪਣਾ ਪੈਸਾ ਇਹ ਆਪਣੇ 'ਤੇ ਖਰਚ ਕਰਦੇ, ਆਪਣੇ ਬੱਚਿਆਂ ਲਈ ਜਾਂ ਆਪਣੇ ਕਿਸੇ ਹੋਰ ਲਈ ਇਹ ਪੈਸਾ ਇਕੱਠਾ ਨਹੀਂ ਕਰਦੇ, ਠੀਕ ਹੈ ਨਾ? ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੀਡੀਓ ਹੈ ਨਾ, ਵੀਡੀਓ ਲੰਮੀ ਹੋ ਜੂਗੀ ਜ਼ਰੂਰ, ਪਰ ਬਹੁਤ ਵਧੀਆ ਇੱਥੇ ਦਾ ਵਿਊ ਆ। ਬਹੁਤ ਦੂਰ ਤੱਕ ਪਾਣੀ ਦੇ ਵਿੱਚ ਗਏ ਹੋਏ ਨੇ ਬੱਚੇ, ਦੇਖ ਸਕਦੇ ਹੋ। ਫੇਰ ਦੁਬਾਰਾ ਫੇਰ ਆਪਾਂ ਬਲੌਗ ਬਣਾਵਾਂਗੇ, ਜੁੜੇ ਰਹੋ ਮੇਰੇ ਨਾਲ। YouTube ਔਰ Facebook ਤੇ Kora Sach ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਠੀਕ ਹੈ ਨਾ? ਫਿਰ ਮਿਲਦੇ ਹਾਂ।